ਮੇਰੀ ਦੋਹਤੀ ਬਹੁਤ ਬਿਮਾਰ ਹੈ ਜੀ ਤੇ ਮੈਂ ਬਹੁਤ ਜਗ੍ਹਾ ਤੇ ਲੈ ਚੁੱਕੇ ਤੇ ਮੇਰੇ ਕੋਲ ਹੁਣ ਕੋਈ ਪੈਸਾ ਹੈ ਨਹੀਂ ਜੀ। ਕੋਈ ਮੇਰਾ ਕੋਈ ਦਾਨ ਕਰ ਦੇ, ਮੇਰਾ ਬੱਚਾ ਬਚ ਜੇ ਜੀ। ਬਹੁਤ ਤੁਰ ਫਿਰ ਕੇ ਜੀ, ਕਿਤੇ ਮੈਂ ਦਿਹਾੜੀ ਕਰਦਾ, ਕਿਤੇ ਮੈਂ ਚੌਕੀਦਾਰਾ ਕਰਦਾ ਗਾ। ਮਜ਼ਦੂਰ ਬੰਦਾ ਜੀ, ਬੁੱਢਾ ਬੰਦਾ ਜੀ, ਮੈਥੋਂ ਕੋਈ ਕੰਮ ਨਹੀਂ ਹੁੰਦਾ ਜੀ। ਮੇਰਾ ਬੱਚਾ ਬਚ ਜੀ, ਇੰਨੀ ਮੇਰੀ ਮਿਹਨਤ ਕਰਦੇ ਜੀ। ਦਾਨੀ ਵੀਰਾਂ ਨੂੰ ਮੇਰਾ ਜੀ ਪੇਟ ਪਾਣੀ ਭਰਿਆ ਹੋਇਆ ਜੀ, ਉਹਦਾ ਕੋਈ ਹਾਲ ਨਹੀਂ ਗਾ ਜੀ। 8-8 ਹਜ਼ਾਰ ਦੇ ਟੀਕੇ ਲੱਗਦੇ ਆ ਜੀ। ਮੈਂ ਕਿੱਥੋਂ, ਗਰੀਬ ਬੰਦਾ ਕਿੱਥੋਂ ਲਿਆਵਾਂ ਜੀ? ਇੰਨੀ ਕੁ ਮੇਰੀ ਸੀਗੀ ਗੁੰਜਾਇਸ਼, ਮੈਂ ਲਾ ਚੁੱਕਿਆ ਜੀ। ਜੋ ਦਾਨੀ ਵੀਰਾਂ ਨੂੰ ਬੇਨਤੀ ਕਰਦਾ ਜੀ, ਜੋ ਜੋ ਸਰਦਾ ਮੈਨੂੰ ਮੇਰੇ ਬੱਚੇ ਨੂੰ ਜੀ ਕੋਈ ਦਾਨ ਕਰ ਦਿਓ ਜੀ। ਮੇਰਾ ਨਾਂ ਜੀ BALDEV SINGH ਹੈ, ਮੇਰਾ ਪਿੰਡ ਭੁੱਲਰ ਵਾਲਾ ਹੈਗਾ। ਮੇਰੀ ਬੱਚੀ ਹੈਗੀ, ਦੋਹਤੀ ਹੈਗੀ 7 ਸਾਲਾਂ ਦੀ। ਮੈਂ ਬਹੁਤ ਉਹਨੂੰ ਕੋਸ਼ਿਸ਼ ਕਰਦਾ, ਬੱਚਾ ਜਦੋਂ ਮੈਨੂੰ ਪਾਪਾ ਪਾਪਾ ਕਰਦਾ ਗਾ, ਕਿਤੇ ਮੈਥੋਂ ਕੁਛ ਮੰਗਦਾ ਗਾ, ਕਿਤੇ ਕੁਛ ਮੰਗਦਾ ਗਾ। ਮੈਥੋਂ ਹੁਣ ਚੱਲਿਆ ਨਹੀਂ ਜਾਂਦਾ ਜੀ। ਪਹਿਲਾਂ ਮੈਂ ਪ੍ਰਾਈਵੇਟ ਮੈਂ ਹਸਪਤਾਲਾਂ 'ਚ ਲਈ ਫਿਰਿਆ, ਹੁਣ ਮੇਰੇ 'ਚ ਕੋਈ ਗੁੰਜਾਇਸ਼ ਨਹੀਂ। ਪਹਿਲਾਂ ਇੱਥੇ 3 ਮਹੀਨੇ ਮੈਂ ਹਸਪਤਾਲ ਬਠਿੰਡੇ 'ਚ ਲਈ ਫਿਰਿਆ, ਫਿਰ ਮੈਂ ਤਲਵੰਡੀ ਸਾਹਿਬ 'ਚ ਮੈਂ ਲਈ ਫਿਰਿਆ ਜੀ 3 ਮਹੀਨੇ, ਤੇ ਹੁਣ ਮਹੀਨਾ ਹੋ ਗਿਆ ਜੀ ਮੈਨੂੰ ਇੱਥੇ ਲਈ ਫਿਰਦੇ ਨੂੰ। ਹੁਣ ਮੇਰੇ ਕੋਲ ਕੋਈ ਪੈਸਾ ਨਹੀਂ ਗਾ ਤੇ 8000 ਦਾ ਟੀਕਾ ਲੱਗਦਾ ਜੀ। ਕਿਤੇ ਦੂਜੇ ਦਿਨੋਂ ਲਾਉਂਦੇ, ਕਿਤੇ ਤੀਜੇ ਦਿਨੋਂ ਲਾਉਂਦੇ ਆ। ਪੇਟ ਦੇ ਵਿੱਚ ਪਾਣੀ ਆ ਜੀ, ਮੈਂ ਉਹਨੂੰ ਚੱਕ ਕੇ ਲਿਜਾਨਾ ਗਾ, ਕੋਈ ਲੈਟਰਿਨ ਬਾਥਰੂਮ ਕਰਾਉਣਾ ਗਾ। ਮੈਨੂੰ ਐਂ ਲੱਗਦਾ ਵੀ ਮੇਰੇ ਬੁੱਕਲ 'ਚ ਨਾ ਕਿਤੇ ਇਹਦਾ ਪੇਟ ਪਾਟ ਜਾਵੇ। ਜੋ ਦਾਨੀ ਵੀਰਾਂ ਤੋਂ ਭਰਾਵਾ ਕੋਈ ਗੁੰਜਾਇਸ਼ ਪੈਂਦੀ ਹੈਗੀ, ਮੇਰੀ ਕੋਈ ਸਹਾਇਤਾ ਕਰ ਦਿਓ, ਮੇਰੇ ਬੱਚੇ ਨੂੰ ਜੇ ਬਚਾ ਸਕਦੇ ਹੋ, ਮੈਥੋਂ ਕੋਈ ਬਚਦਾ ਨਹੀਂ ਗਾ। ਮੈਨੂੰ ਤਾਂ ਇੰਨੀ ਕੁ ਬੇਨਤੀ ਹੈ ਜੀ। ਧੰਨਵਾਦ ਹੈ ਜੀ, ਜੇ ਕੋਈ ਕਰ ਦੂਗਾ ਜੀ। ਹਸਪਤਾਲ ਦੇ ਵਿੱਚ ਜੀ 8000 ਦਾ ਟੀਕਾ ਲੱਗਦਾ ਜੀ, ਪਾਣੀ 'ਚ ਉਹਦੇ ਪੇਟ ਹੈਗਾ। ਚੱਕ ਕੇ ਮੈਂ ਉਹਨੂੰ ਬੱਚੇ ਨੂੰ ਲਿਜਾਨਾ ਜੀ, ਜੋ ਮੈਨੂੰ ਆਖਦਾ ਪਾਪਾ ਮੈਨੂੰ ਮੈਂ ਪਿਸ਼ਾਬ ਕਰਨਾ ਜਾਂ ਕੋਈ ਮੈਂ ਲੈਟਰਿਨ ਕਰਨਾ ਗਾ, ਤੇ ਮੈਂ ਚੱਕ ਕੇ ਉਹਨੂੰ ਲਿਜਾਨਾ। ਜੋ ਮੂੰਹ 'ਚ ਵੀ ਪਾਣੀ ਧਾਣੀ ਪਾਉਣਾ, ਮੈਂ ਆਪ ਪਾਉਣਾ ਜੀ। ਮੇਰਾ ਮੌਕਾ ਵੇਖ ਸਕਦੇ ਹੋਗੇ। ਤੇ ਮੈਂ ਬਹੁਤ ਗਰੀਬ ਬੰਦਾ ਗਾ ਜੀ, ਮਜ਼ਦੂਰੀ ਕਰਦਾ ਗਾ। ਜੋ ਪੈਸਾ ਸੀਗਾ ਮੈਂ ਚੱਕ ਚੁਕਾ ਕੇ ਜੀ, ਫੜ ਫੜਾ ਕੇ ਜੀ, ਕਰਜ਼ਾ ਕਰ ਲਾ ਕੇ ਤੇ ਮੈਂ ਲਾ ਚੁੱਕਿਆ ਜੀ। ਮੇਰੇ 'ਚ ਹੁਣ ਕੋਈ ਗੁੰਜਾਇਸ਼ ਨਹੀਂ ਗੀ। ਮੈਂ 5-6 ਦਿਨ ਹੋ ਗਏ ਜੀ ਜਮਾਂ ਵਿਹਲਾ ਬੈਠਾ ਜੀ। ਮੇਰੇ ਕੋਲ ਬੱਚੇ ਨੂੰ ਵਾਸਤੇ ਕੋਈ ਹੈ ਨਹੀਂ ਜੀ, ਗੁੰਜਾਇਸ਼ ਹੈ ਨਹੀਂ ਜੀ ਦਵਾਈ ਦਵਾਉਣ ਨੂੰ ਜੀ।